ਅੰਮ੍ਰਿਤਸਰ ਦੇ ਵਿੱਚ ਕਾਨੂੰਨ ਵਿਵਸਥਾ ਇੱਕਦਮ ਡਗਮਗਾਉਂਦੀ ਹੋਈ ਨਜ਼ਰ ਆ ਰਹੀ ਹੈ। ਦੱਸਦੇ ਹੀ ਇਹ ਆਏ ਦਿਨ ਲੁੱਟਖੋਹ ਦੇ ਕਤਲ ਦੇ ਮਾਮਲੇ ਜਿਹੜੇ ਨੇ ਉਹ ਵੱਧੇ ਜਾ ਰਹੇ ਨੇ ਅਤੇ ਘਰ ਦੇ ਵਿੱਚ ਹੀ ਔਰਤਾਂ ਵੀ ਜਿਹੜੀਆਂ ਨੇ ਸੁਰੱਖਿਅਤ ਨਜ਼ਰ ਨਹੀਂ ਆ ਰਹੀਆਂ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਜੁਝਾਰ ਸਿੰਘ ਐਵੇਨਿਊ 에어ਪੋਰਟ ਰੋਡ ਦਾ ਸਾਹਮਣੇ ਆਇਆ ਜਿੱਥੇ ਕੁਝ ਹਮਲਾਵਰਾਂ ਵੱਲੋਂ ਇੱਕ ਔਰਤ ਦਾ ਤੇਜ਼ ਤਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਘਟਨਾ ਸਮੇਂ ਔਰਤ ਕਾਰਜਕਾਲੀ ਸੀ ਤੇ ਮ੍ਰਿਤਕ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਦੀ ਜੇਕਰ ਗੱਲ ਕਰੀਏ ਤਾਂ ਉਹ ਜਿਹੜੇ ਨੇ ਸ਼ਹਿਰ ਤੋਂ ਬਾਹਰ ਗਏ ਸਨ ਜਦੋਂ ਕਿ ਉਸ ਦਾ ਪਤੀ ਡਿਊਟੀ ਤੇ ਸੀ ਉਸ ਦੀ ਇੱਕ ਬੇਟੀ ਹੈ ਜੋ ਸਕੂਲ ਗਈ ਹੋਈ ਸੀ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਨੇ ਮੌਕੇ ਤੇ ਪਹੁੰਚੇ ਤੇ ਘਟਨਾ ਦਾ ਜਾਇਜ਼ਾ ਲਿਆ ਪੁਲਿਸ ਜਾਂਚ ਕਰ ਰਹੀ ਹੈ ਕਿ ਇਹ ਘਟਨਾ ਕਿਉਂ ਵਾਪਰੀ ਹੈ ਪੁਲਿਸ ਹਮਲਾਵਰਾਂ ਦੀ ਪਛਾਣ ਕਰਨ ਲਈ ਸੀਸੀਟੀਵੀ ਸਕੈਨ ਕਰ ਰਹੀ ਹੈ ਤੇ ਮ੍ਰਿਤਕ ਔਰਤ ਦੀ ਪਛਾਣ ਸ਼ੈਲੀ अरोड़ा ਵੱਜੋ ਹੋਈ ਹੈ ਪੁਲਿਸ ਨੇ লাশ ਨੂੰ ਕਬਜ਼ੇ ਚ ਲੈ ਕੇ ਪੋਸਟਮਾਰਟਮ ਲਈ ਫੇਸ ਦਿੱਤਾ ਹੈ ਤੇ ਉਧਰ ਹੀ ਅਣਪਛਾਤੇ ਹਮਲਾਵਰਾਂ ਖਿਲਾਫ ਕਤਲ ਦਾ ਕੇਸ ਦਰਜ ਕਰ ਲਿਆ ਗਿਆ ਤੇ ACP ਅਸਵੰਨਜੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਰਾਤ ਕਰੀਬ 11:00 ਵਜੇ ਸੂਚਨਾ ਮਿਲੀ ਸੀ ਕਿ ਇੱਕ ਅਲਮਾਰੀ ਵਿੱਚ ਇੱਕ ਔਰਤ ਦੀ ਖੂਨ ਨਾਲ ਲਤਫਤ লাশ ਪਾਈ ਗਈ ਹੈ ਤੇ ਸੂਚਨਾ ਮਿਲਦੇ ਹੀ ਉਹਨਾਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਤੇ ਇਸ ਮੌਕੇ ਤੇ ਮ੍ਰਿਤਕ ਦੇ ਪ੍ਰਵਾਤ ਮੈਂਬਰਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਉਹ ਵੀ ਦੇਖ ਲਈਏ ਅਜਤਜਾਰ ਸਿੰਘ ਐਵਨਿਊ ਦਾ ਰਹਿਣ ਵਾਲਾ ਜੀ ਇਨਸੀਡੈਂਟ ਹੋਇਆ ਜਿਹੜਾ ਤੁਸੀਂ ਦੱਸੋ ਇਨਸੀਡੈਂਟ ਭਾਜੀ ਇਦਾਂ ਹੈਗਾ ਕਿ ਜਿਹੜੀ ਲੜਕੀ ਹੈ ਉਹ ਮੇਰੀ ਸਿਸਟਰ ਇਨ ਲਾ ਲੱਗਦੀ ਹੈ ਮੇਰੀ ਵਾਈਫ ਦੀ ਰੀਅਲ ਸਿਸਟਰ ਹੈਗੀ ਹੈ ਠੀਕ ਹੈ ਜੀ ਸਾਢੇ 10 ਪੋਣੇ ਗੱਲ ਮੈਨੂੰ ਫੋਨ ਆਇਆ ਕਿ ਜਲਦੀ ਪਹੁੰਚੋ ਘਰ ਉਥੇ ਕਿ ਜਿਹੜੀ ਸਿਸਟਰ ਜਿਹੜੀ ਹੈਗੀ ਹੈ ਸ਼ੈਲੀ ਡਿੱਗੀ ਪਈ ਹੋਈ ਹੈ ਤੇ ਐਕਟਿਵਾ ਵੀ ਨਹੀਂ ਹੈਗਾ ਕਾਰ ਤੇ ਉਹਨੂੰ ਸੱਟਾਂ ਲੱਗੀਆਂ ਮੈਂ ਉਥੋਂ ਦੀ ਲੈ ਕੇ ਦਵਾ ਦਵਾਪਾ ਨਿਕਲੇ ਆ ਤੇ ਆ ਕੇ ਵੇਖਿਆ ਜੀ ਉਹਦੇ ਜਦੋਂ ਬੋਡੀ ਵੇਖੀ ਆ ਛੂੜੇ ਵਜੇ ਆ ਤੇ ਮਦੇ ਸਾਰਾ ਕੱਟ ਪਿਆ ਆ ਤੇ ਉਹ ਪੂਰੀ ਹੋ ਗਈ ਉੱਥੇ ਆਪਾਂ ਜਿਹੜੀ ਉੱਥੇ ਖੂਨ ਨਾਲ ਲਤਪਟ ਸੀਗੀ ਹਾਂ ਤੇ ਮੇਰੀ ਵਾਈਫ ਤੇ ਮੇਰੇ ਜਿਹੜੇ ਉਹਨਾਂ ਦੇ ਹਸਬੰਦ ਲੈ ਕੇ ਦਵਾਦੇ ਆਪਾਂ ਹਸਪੀਟਲ 도ੜੇ ਆ ਜੀ ਨਹੀਂ ਘਰੇ ਕੋਈ ਲੁੱਟ-ਲੁੱਟ ਵੀ ਹੋਈ ਹੈ ਜੀ ਕੋਈ ਸਰਿਆ ਦੇ ਬਾਰੇ ਇਹ ਪਤਾ ਨਹੀਂ ਆ ਤੇ ਪੁਲਿਸ ਦੇਖਦੀ ਪਈ ਆ ਆਪਾਂ ਦੇ ਸਿੱਧਾ ਬਾਡੀ ਨੂੰ ਲੈ ਕੇ ਤੁਹਾਡਾ ਚੁੱਕ ਲੱਗ ਰਿਹਾ ਵੀ ਲੁੱਟ-ਪੜ ਦਾ ਮਾਮਲਾ ਹੋ ਸਕਦਾ ਸਰੋ ਦੇਖ ਕੇ ਆ ਪੁਲਿਸ ਦੁਸ਼ਮਣੀ ਕੋਈ ਨਹੀਂ ਹੈ ਜੀ ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਹੈਗੀ ਜੀ ਕਿਸੇ ਜਿਹੜੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਸੀਗੀ ਜੀ ਕਿੰਨੀ ਏਜ ਕਿੰਨੀ ਏਜ ਜਿਹੜੀ ਹੋਣੀ ਹੈ ਜੀ ਆਪਣੇ ਆਰਾਊਂਡ ਬਾਊਟ 30 ਦੇ ਆਸ-ਪਾਸ ਹੋਏਗੀ ਅਪ ਕਹਿੰਦਾ ਮਤਲਬ ਕਿੰਨੇ ਜਾਣੇ ਦਿੰਦੇ ਸੀ ਕਰਦੇ ਵਿੱਚ ਕਰ ਜਾਨੇ ਜੀ ਉਹਨਾਂ ਦੇ ਬੇਟੀ ਹੈ ਛੋਟੀ ਜਿਹੀ ਗੜੀ ਹੈ ਕੁੜੀ ਹੈ ਹਸਬੈਂਡ ਹੈ ਉਹ ਤੇ ਆਪ ਸੀਗੇ ਉਸ ਲੋਕੀ ਸੀਗੇ ਕਿਉਂਕਿ ਇਨਸੀਡੈਂਟ ਉਹਦੇ ਕਰਜ ਕੱਲੇ ਸੀ ਕਰਜ ਕੱਲੇ ਸੀਗੇ ਜੀ ਕਰਜ ਕੱਲੇ ਹਾਂ ਫਿਰ ਪੁਲਿਸ ਪਹੁੰਚ ਗਈ ਹਾਂਜੀ ਪੁਲਿਸ ਆ ਗਈ ਪੁਲਿਸ ਆ ਗਈ ਹੈ ਜੀ ਸਾਰੀ ਹੋ ਗਈ ਕਾਰਵਾਈ ਚੱਲਦੀ ਪਈ ਹੈ ਜੀ ਪਪਾ ਪ੍ਰਸ਼ਾਸਨ ਤੋਂ ਮੰਗ ਆ ਜੀ ਸਾਨੂੰ ਇਨਸਾਫ ਮਿਲੇ ਸਾਰਾ ਜੀ ਜੋ ਵੀ ਇਹ ਪਤਾ ਲਗਾਇਆ ਜਾ ਸਾਰਾ ਕੁਝ ਕੀ ਹੈਗਾ ਇੱਕ ਛੋਟੀ ਉਮਰ ਦੇ ਵਿੱਚ ਬੱਚੀ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ ਉਹ ਲਵਾੜਿਸ ਘੁੰਮਦੇ ਪਏ ਜਿਹੜੇ ਦਿਨ ਦਿਹਾੜੇ ਕੰਮ ਹੋ ਰਿਹਾ ਸਵੇਰੇ ਨੂੰ ਵੀ ਬੰਦਾ ਘਰ ਸੇਫ ਨਹੀਂ ਹੈਗਾ ਜੀ ਕੋਈ ਉਹ ਛੋਟ ਏਰੀਆ ਹੈਗਾ ਬਈ ਉਹ ਛੇੜੀਆ ਜੀ ਪੂਰਾ ਪੋਸ਼ ਛੇੜੀਆ ਉਹ ਜਿਹੜੀ ਬਾਤ ਆ ਤਾਂ ਕਿਤੇ ਲੱਗਦਾ ਨਹੀਂ ਪੁਲਿਸ ਉਤੇ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਵੀ ਖੜਾ ਕਰਦੀ ਆ ਵੀ ਦਿਨ ਦਿਹਾੜੇ ਇਹੋ ਜਿਹੜਾ ਤੇ ਦੇਖੋ ਜੀ ਦਿਹਾੜੇ ਸਾਹਮਣੇ ਇਹ ਚੀਜ਼ ਜਿਹੜੀ ਹੋ ਰਹੀ ਹੈ ਦਿਨ ਦਿਹਾੜੇ ਵਾਰਦਾ ਤਾਂ ਹੋਣੀ ਆ ਸਾਰੀਆਂ ਕੁ ਠੀਕ ਹੈ ਤਾਂ ਸੀਸੀਟੀਵੀ ਚੁੱਤੇ ਗਈ ਸਾਹਮਣੇ ਜੀ ਸਰ ਇਹ ਜੋ ਵੇਖਦੇ ਪਏ ਆ ਜੀ ਖੰਗਾਲ ਰਹੇ ਆ ਦੇਖਦੇ ਮੈਂ ਸਾਡਾ ਕੁਝ ਸਾਨੂੰ ਕੁਝ ਪਤਾ ਨਹੀਂ ਇਹ ਪੁਲਿਸ ਦੇਖਦੀ ਪਈ ਹੈ ਆਪਾਂ ਦੇਖ ਰਹੇ ਆ ਜੀ ਗੱਲ ਹੈ ਕਿਸੇ ਦੇ ਉੱਤੇ ਇਹ ਕੁਝ ਨਹੀਂ ਕਹਿ ਸਕਦੇ ਜੀ ਕਿਸੇ ਤਰ੍ਹਾਂ ਦਾ ਹੁੰਦਾ ਨਾ ਵੀ ਹਾਂ ਫਲਾਣੇ ਬੰਦੇ ਦੇ ਚਾਹੇ ਨਹੀਂ ਹਈਏ ਤਾਂ ਕੁਝ ਆਪਾਂ ਇਹ ਦੇਖਿਆ ਨਹੀਂ ਪਤਾ ਲੱਗੇਗਾ ਕੁਝ ਪੁਲਿਸ ਦੱਸੇਗੀ ਫੇਰ ਹੀ ਕੁਝ ਕਰਾਂਗੇ ਜੀ ਆਪਾਂ ਜੋ ਚਾਹ ਤੁਹਾਨੂੰ ਪਤਾ ਸੀ ਆਪਾਂ ਦੱਸ ਚੁੱਕੇ ਆ ਪੁਲਿਸ ਨੂੰ ਸਾਰਾ ਜੀ ਠੀਕ ਠੀਕ ਜੀ ਅੱਪ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਬਲਜਿੰਦਰ ਸਿੰਘ ਪਨੇਸਰ ਹੈ ਕਿਹੜੀ ਜਗ੍ਹਾ ਤੇ ਰਹੇ ਹੋ ਮਾਰੇ ਤੇ ਕੀ ਗੱਲ ਹੋਈ ਸਹਜਾ ਦਾ ਜਜਾਰ ਸਿੰਘ ਐ ਉਹਨੂੰ ਗਲੀ ਨੰਬਰ 1 ਕਮਾਰ ਫਰੈਂਸ ਲੈਣ ਅੱਜ ਕੀ ਗੱਲ ਹੋਈ ਇੱਥੇ ਕੈਮਰਾ ਗੱਲ ਇੱਥੇ ਸਵੇਰੇ ਅਸੀਂ ਸਾਰੇ ਆਪੋ ਆਪਣੇ ਘਰੇ ਸੀਗੇ ਮੈਂ ਬਾਹਰ ਸੀਗਾ ਤੇ ਫਿਰ ਸ਼ੋ ਪਤਾ ਲੱਗਾ ਕਿ ਇਹ ਕੰਮ ਵਾਲੀ ਆਈ ਹੈ ਤੇ ਉਹਨੇ ਵਿਚਾਰੀ ਨੇ ਦੇਖਿਆ ਕਿ ਮੈਡਮ ਦਾ ਮਰਡਰ ਹੋਇਆ ਹੈ ਅੱਛਾ ਤੇ ਉਹ ਚਾਹਨੇ ਸਾਹਮਣੇ ਘਰ ਵਾਲੇ ਦੱਸਿਆ ਸਾਹਮਣੇ ਫਿਰ ਉਹਨਾ ਫੋਨ ਕੀਤਾ ਉਹਦੇ ਹਸਬੰਦ ਨੂੰ ਜੀ ਤੇ ਉਦੇ ਹਸਪਤਲ ਨੇ ਫਰੀਦ ਉਹਦੇ ਫੋਨ ਵੀ ਕਮਾਏ ਹੋਣਗੇ ਫਿਰ ਮੈਨੂੰ ਵੀ ਫੋਨ ਗਿਆ ਮੈਂ ਬਾਹਰ ਸੀਗਾ ਤੇ ਮੈਂ ਵੀ ਆਇਆ ਫਿਰ ਉਹ ਤੈਨੂੰ ਮਲੇ ਵਾਲੇ ਇਕੱਠੇ ਹੋ ਗਏ ਜੀ ਫਿਰ ਅਸੀਂ ਦੇਖਿਆ ਉਹ 99 ਸਦੀਦ ਹਸਪਤਲ ਲੈ ਗਏ ਸੀਗੇ ਮੇ ਵੀ ਮੈਨੂੰ ਲੱਗਦਾ ਕਿ ਡੈਥ ਹੋ ਗਈ ਸੀਗੀ ਕਿੰਨੀ ਕਿੰਨਾਂ ਦੀ ਉਮਰ ਸੀ ਉਮਰ ਛੋਟੀ ਸੀਗੀ ਵਿਚਾਰੀ ਦੀ ਅਜੇ ਮੇਰੇ 35 ਸਾਲ ਦੇ ਲੱਗੇ ਬਨੇ ਹੋਗੇ ਤੇ ਘਰ ਚ ਕੌਣ ਕੌਣ ਰਹਿੰਦਾ ਸੀ ਇਹਨਾਂ ਦੇ ਘਰ ਚ ਚਾਰੇ ਜੀ ਰਹਿੰਦੇ ਸੀਗੇ ਤੇ ਆਪਣਾ ਦੋਮੇ ਜੀ ਆਪ ਤੇ ਬੇਟੀ ਸੀ ਛੁੱਟੀ ਇਹਨਾਂ ਦੀ 5 ਸਾਲ ਦੀ ਅੱਛਾ ਤੇ ਨਾਲ ਆਪਣੇ ਸਾਸੋਰਾ ਇਥੇ ਨਹੀਂ ਜੀ ਆ ਕੇ ਸਾਸੋਰਾ ਉੱਥੇ ਆਪਣੀ ਮੇਰੇ ਖਾ ਦੀ ਲੀ ਗਏ ਆ ਬੇਟੀ ਆਪਣੇ ਕੋシャン ਅੱਛਾ ਹਾਂ ਤੇ ਕਿ ਕਿਵੇਂ ਉਹਨਾਂ ਨੂੰ ਪਤਾ ਲੱਗ ਚੁੱਕਾ ਏ ਜ ਪਰਿਵਾਰ ਇਹ ਤੇ ਹੁਣ ਉਹ ਸਾਰਾ ਪਰਿਵਾਰ ਉੱਥੇ ਨੇ ਜੀ ਇੱਥੇ ਕੋਈ ਨਹੀਂ ਆ ਗਿਆ ਸੀ ਤੇ ਫਿਰ ਹਸਪੀਟਲ ਨੂੰ ਇੱਥੇ ਆ ਗਏ ਸੀਗੇ ਹਾਂ ਤੇ ਫਿਰ ਪੁਲਿਸ ਨੂੰ ਫੋਨ ਕਰ ਦਿੱਤਾ ਸੀਗਾ ਮੈਂ ਵੀ ਉਹਨਾਂ ਹਸਪੀਟਲ ਵਾਲਿਆਂ ਨੂੰ ਵੀ ਕਰ ਦਿੱਤਾ ਸੀਗਾ ਜੀ ਤੇ ਉਹ ਪੋਸਟਾਪ ਦੇਖ ਰਹੀ ਹੈ ਆਪਣੇ ਉਹਨਾਂ ਦੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਹੈ ਉਹ ਆਪਣੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰਨਗੇ ਇਹ ਕੋਈ ਲੁੱਟ ਦੇ ਇਰਾਦੇ ਨਾਲ ਫਿਰ ਇਥੇ ਕੋਈ ਹੁਣ ਕੀ ਕਹਿ ਨਹੀਂ ਸਕਦੇ ਕਿ ਲੁੱਟ ਦੇ ਇਰਾਦੇ ਨਾਲ ਆ ਕੇ ਜਾ ਕੇ ਮਰ ਰਿਹਾ ਹੈ ਮਤਲਬ ਕੋਈ ਇਹ ਦੇਖੋ ਜੇ ਕੋਈ ਪਹਿਲੀ ਅਸੀਂ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ ਅਜੇ ਇਹ ਇਕੱਲੇ ਰਹਿ ਰਹੀ ਸੀ ਘਰ ਦੇ ਵਿੱਚ ਨਹੀਂ ਘਰ 'ਚ ਫੈਮਿਲੀ ਇਕੱਲੀ ਰਹਿੰਦੀ ਸੀ ਨਹੀਂ ਹੁਣ ਸਵੇਰੇ ਜਿਹੜਾ ਪਤਾ ਨਹੀਂ ਹਸਬੰਦ ਨਾ ਰਹਿੰਦਾ ਹੈ ਹਸਬੰਦ ਆਪਣਾ ਬੈਂਕ ਜੌਬ ਕਰਦਾ ਹੈ ਉਹ ਚਲੇ ਗਿਆ ਸੀਗਾ ਬੇਟੀ ਨਾਲ ਆ ਗਿਆ ਇਹ ਇਸ ਟਾਈਮ ਇਕੱਲੀ ਸੀਗੀ ਕਿੰਨੇ ਕੱਪੜੇ ਦਾ ਟਾਈਮ ਸੀ ਜਦੋਂ ਇਹ ਤੁਹਾਨੂੰ ਪਤਾ ਲੱਗਾ ਮੇਰੇ ਖਿਆਲ ਕਿੰਨੇ ਕਜੇ ਨੀਲਾ ਸਾਨੂੰ 4:11 ਵਜੇ ਮੈਨੂੰ ਕਨਫਰਮ ਹੋਇਆ ਹਾਂ ਸਾਨੂੰ 8:00 ਵਜੇ ਫੋਸਟਾ ਕੋ ਫਾਨੀ ਫੋਮ ਹੋਇਆ 4:11 ਵਜੇ ਭਾਜੀ ਕਿੰਨਾ ਕ ਲੱਗਦਾ ਵੀ ਇਸ ਦਿਨ ਦਿਹਾੜੀ ਇਸ ਤਰ੍ਹਾਂ ਦੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਉਹਨੂੰ ਲੈ ਕੇ ਕਿਉਂਕਿ ਤੁਸੀਂ ਇਲਾਕੇ 'ਚ ਰਹਿੰਦੇ ਹੋ ਠੀਕ ਹੈ ਆਕੇ ਤੇ ਵੈਸੇ ਪਹਿਲਾਂ ਤਾਂ ਸਾਡੇ ਇਲਾਕੇ 'ਚ ਇਹੋ ਜਿਹੀ ਮਰਡਰ ਵਾਲੀ ਕੋਈ ਇਹੋ ਜਿਹੀ ਕੇਸ ਹੋਇਆ ਨਹੀਂ ਕਿਉਂਕਿ ਚਲੋ ਥੋੜਾ ਬੋਤਾ ਉਹ ਚੱਲਦਾ ਰਹੀਦਾ ਸਨੇਚਿੰਗ ਸਨੂਚਿੰਗ ਤੇ ਚਲੋ ਇੱਕ ਵੱਖਰਾ ਵਿਸ਼ਾ ਹੈਗਾ ਆ ਉਹ ਚੱਲਦਾ ਰਹੀਦਾ ਪਰ ਇਹੋ ਜਿਹਾ ਕੋਈ ਵੱਡਾ ਕੇਸ ਨਹੀਂ ਹੋਇਆ ਇਹ ਪਹਿਲਾ ਵੱਡਾ ਕੇਸ ਆ ਜਿਹੜਾ ਦੇ ਵਿੱਚ ਸੀਸੀਟੀਵੀ ਕੈਮਰੇ ਵੀ ਲੱਗੇ ਹੋਣੇ ਹਾਂ ਸੀਸੀਟੀਵੀ ਕੈਮਰੇ ਤਾਂ ਲੱਗੇ ਆਗੇ ਨੇ ਉਹ ਪੁਲਿਸ ਦੇਖ ਰਹੀ ਆ ਉਹ ਆਪਣਾ ਦੇਖਣਗੇ ਕੀ ਲੱਗਦਾ ਮਰਡਰ ਹੋਇਆ ਹੈ ਤੇ ਜਾਂ ਮੈਂ ਇਹਦੇ ਵਾਸਤੇ ਕੋਈ ਕਲੀਅਰ ਨਹੀਂ ਕਹਿ ਸਕਦਾ ਕੀ ਮਰਡਰ ਹੈ ਕਿ ਜਾਂ ਕੀ ਇਹ ਲੁੱਟਖੋ ਦਾ ਮਾਮਲਾ ਆ ਕਿ ਮਤਲਬ ਹੁਣ ਉਹ ਉਹ ਪੁਲਿਸ ਨਾਲ ਵਿਸ਼ਾ ਹੈਗਾ ਉਹ ਪੁਲਿਸ ਆਪਣੇ ਹਸਾਣਾ ਇਨਵੈਸਟੀਗੇਸ਼ਨ ਕਰੇਗੀ ਠੀਕ ਠੀਕ ਜਿਹੜਾ ਇਨਸੀਡੈਂਟ ਹੋਇਆ ਇਥੇ ਮਾਚ ਦੇ ਵਿੱਚ ਲੇਡੀ ਦੇ ਮਰਦ ਕੀ ਕੰਮ ਚ ਬਿਲਕੁਲ ਕਿਸ ਤਰ੍ਹਾਂ ਹਾਂਜੀ ਇਹਦੀ ਜੋਹਾਰਾ ਰੇਵਨਿਊ ਪੀਐਸ ਕੈਂਟ ਦੇ ਵਿੱਚ ਆਉਂਦਾ ਸੋ ਇਹਦੇ ਵਿੱਚ ਇੱਕ ਸਾਨੂੰ ਕਰੀਬ 10 10:30 ਵਜੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਲੇਡੀ ਜਿਹੜੀ ਆ ਉਹਨਾਂ ਦੀ ਘਰ ਦੇ ਵਿੱਚ ਡੈਥ ਹੋਈ ਆ ਸੋ ਇਹਨੂੰ ਜਦੋਂ मौके ਤੇ ਆ ਕੇ ਦੇਖਿਆ ਗਿਆ ਤੇ ਲੇਡੀ ਹੈਗੇ ਨੇ ਸ਼ੈਲੀ ਵਾਈਫ ਆਫ ਕੌਸ਼ਲ ਉਹ ਇਹਨਾਂ ਨੇ ਜਿਹੜੇ ਜਿਹੜੋ ਦੱਸਿਆ ਕਿ ਹਸਬੰਡ ਦੇ ਜਿਹੜੇ ਐਸਡੀਐਫਸੀ ਚ ਕੰਮ ਕਰਦੇ ਨੇ ਉਹ ਚਲੇ ਗਏ ਸੀਗੇ ਆਫਿਸ ਤੋਂ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀ ਕਿ ਘਰ ਦਾ ਦਰਵਾਜ਼ਾ ਨਹੀਂ ਖੁੱਲ ਰਿਹਾ ਤੇ ਜਦੋਂ ਉਹਨਾਂ ਨੇ ਚੈੱਕ ਕੀਤਾ ਤੇ ਉਹਦੀ ਜਿਹੜੀ ਆ ਅੰਦਰ ਡੈੱਡ ਬੋਡੀ ਪਈ ਸੀਗੀ ਸਰ ਇਹਦੇ ਵਿੱਚ ਥੋੜਾ ਕੁਝ ਕਲੂ ਮਿਲਿਆ ਦੀ ਆ ਫਿਲਹਾਲ ਅਜੇ ਜੀ ਅਸੀਂ ਮੌਕੇ ਤੇ ਆਏ ਆ ਸਾਰਾ ਏਰੀਆ ਨੂੰ ਪ੍ਰਦਰੂਪ ਕੀਤਾ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ ਉਹਦੇ ਵਿੱਚ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਪ੍ਰੀਲੀਮਿਨਰੀ ਸਟੇਜ ਤੇ ਆ ਐਫ ਆਈ ਆਰ ਰਜਿਸਟਰ ਕੀਤੀ ਜਾ ਰਹੀ ਹੈ ਇਹਦੇ ਵਿੱਚ ਨੈਕਸਟ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਦੌਰਾਨ ਚੈੱਕ ਕਰਨੀ ਏਜ ਕਿੰਨੀ ਸੀ ਲੈ ਲੀ ਦੀ ਇਹ ਅਰਾਊਂਡ ਜਿਹੜੀ ਹੈ 35 ਯਰ ਏਜ ਸੀਗੀ ਸਿਰਫ ਪਰਿਵਾਰ ਪਰਿਵਾਰ ਚੋਰ ਪਰਿਵਾਰ ਦੇ ਵਿੱਚ ਇਹਨਾਂ ਦੇ ਹਸਬੰਡ ਤੇ ਉਹਨਾਂ ਤੋਂ ਇਲਾਵਾ ਇੱਕ ਇਹਨਾਂ ਦੀ ਛੋਟੀ ਬੱਚੀ ਸੀ ਉਹਨੂੰ ਜੋ ਸਕੂਲ ਗਈ ਹੋਈ ਸੀ ਅੱਛਾ ਜੀ ਸਰ ਸਰ ਕੋਈ ਸੀਸੀਟੀਵੀ ਫੁਟੇਜ ਫ ਜਿਹੜੀਆਂ ਉਹ ਚੈੱਕ ਕੀਤੀਆਂ ਜਾ ਰਹੀਆਂ ਸੋ ਫਰਦਰ ਜੋ ਵੀ ਇਹਦੇ ਵਿੱਚ ਹੋਗਾ ਤੁਹਾਨੂੰ ਬਰੀਫ ਕਰਤਾ ਜਾਏਗਾ ਸਰ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਇੱਥੇ ਵਾਰਤਾਤ ਹੋਈ ਹੈ ਇੱਥੇ ਜਿਹੜੀ ਪੈਟਰੋਲਿੰਗ ਜਿਹੜੀ ਹੋ ਰਹੀ ਹੈ ਕਿ ਪੁਲਿਸ ਵੱਲੋਂ ਆ ਬਿਲਕੁਲ ਜੀ ਕਲੋਨੀ ਵਾਲਾ ਏਰੀਆ ਵੈਸੇ ਤੇ ਇਹਨੂੰ ਪਹਿਲਾਂ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਕਿ ਕੀ ਇਹਦਾ ਐਂਗਲ ਸੀਗਾ ਮਾਰਡਰ ਦਾ ਸੋ ਉਹ ਕਰਨ ਤੋਂ ਬਾਅਦ ਸਰ ਲੱਗਦਾ ਕਿ ਕੁਝ ਲੂਟਪੜ ਦੇ ਰਾਦੇ ਨਾਲ ਜਿਹੜੇ ਆਏ ਸੀ ਜਿਹੜੇ ਵੀ ਆਏ ਸੀ ਜਿਨ੍ਹਾਂ ਨੇ ਮਾਰਿਆ ਆ ਪ੍ਰੀਲੀਮਨਰੀ ਸਟੇਜ ਤੋਂ ਸਾਨੂੰ ਇਦਾਂ ਦਾ ਕੁਝ ਨਹੀਂ ਅਜੇ ਲੱਗ ਰਿਹਾ ਜੀ ਬਟ ਇਨਵੈਸਟੀਗੇਸ਼ਨ 'ਚ ਜੋ ਵੀ ਆਏਗਾ ਉਹ ਤੁਹਾਨੂੰ ਬਰੀ ਜਿਸ ਦਿਨਾਂ ਕੋਈ ਲਾਡ ਰਤ ਨਹੀਂ ਸੀ ਜਿਹਦੇ ਕਰਕੇ ਫਿਲਹਾਲ ਫਿਲਹਾਲ ਉਹਨਾਂ ਤੋਂ ਪੁਸ਼ਕਿਸ਼ ਕਰ ਰਹੇ ਆਂ ਜੀ ਇਸ ਸਬੰਧੀ ਜੇ ਕੋਈ ਹੈਗੀ ਆ ਤੇ ਅਜੇ ਉਹਨਾਂ ਦੀ ਵੀ ਉਹ ਮੈਂਟਲ ਸਟੇਟ ਦੇ ਵਿੱਚ ਨਹੀਂ ਹੈਗੇ ਨੇ ਸੋ ਫਰਦਰ ਕੋਈ ਵੀ ਗੱਲ ਇਦਾਂ ਦੇ ਸਾਹਮਣੇ ਆਉਂਦੀ ਤਾਂ ਉਹਦੇ ਅਕੋਰਡਿੰਗਲੀ ਹੀ ਇਨਵੈਸਟੀਗੇਟ ਕੀਤਾ ਜਾਊਗਾ ਸਬੋਡੀ ਲੈ ਲਈ ਤੁਸੀਂ ਕਬਜੀ ਹਾਂਜੀ ਹਾਂਜੀ ਉਹ ਹਸਪੀਟਲਾਈਜ਼ ਹਸਪੀਟਲ ਦੇ ਵਿੱਚ ਪਹੁੰਚ ਚੁੱਕੀਆਂ ਪਹੁੰਚ ਕੇ ਮਿਲਿਆ ਹੋਵੇ ਕਿਸੇ ਤਰ੍ਹਾਂ ਦਾ ਫਿਲਹਾਲ ਅਜੇ ਜੀ ਬਿਲਕੁਲ ਸਟਾਰਟਿੰਗ ਸਟੇਜ ਆ ਸੋ ਇਹਨੂੰ ਕਰ ਰਹੇ ਆਂ ਜਲਦੀ ਇਹਨੂੰ ਟ੍ਰੇਸ ਕਰਕੇ ਤੇ ਬੰਦੇ ਅਰੈਸਟ ਕਰ ਲਏ ਜਾਣਗੇ ਥੈਂਕ ਯੂ